ਸਤਿ ਸ਼੍ਰੀ ਅਕਾਲ ਜੀ ਸਾਰੇ ਫੇਸਬੁੱਕ ਵੀਰਾਂ ਦਾ, ਸਾਰੇ ਯੂਟਿਊਬਰ ਵੀਰਾਂ ਦਾ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ। ਆਪਣੇ ਪਿੰਡੋਂ ਆ ਮੁੰਡਾ ਗੁਰਮੀਤ, ਬਾਅਦ ਚ ਤੁਹਾਡੀ ਆਪਾਂ ਇੰਟਰੋ ਵੀ ਕਰਾਉਨੇ ਆ ਬਾਈ ਦੇ ਨਾਲ। ਆ ਜਿਹੜੀ ਤੁਸੀਂ ਬੱਸੀ ਦੇਖ ਰਹੇ ਹੋ ਮਿੱਤਰੋ, ਇਹ ਨਾ ਤਾਂ ਬਾਈ ਨੇ ਹਲੇ ਤੱਕ ਗੱਭਣ ਕਰਾਈ ਸੀ, ਨਾ ਸੂਈ ਹੈ, ਨਾ ਕੋਈ ਹੋਰ ਟ੍ਰੀਟਮੈਂਟ। ਇਹ ਅਫਸਰ ਬੱਸੀ ਹੈ ਤੇ ਮਿੱਤਰੋ ਇਹ ਦੁੱਧ ਦਿੰਦੀ ਹੈ। ਪਰਮਾਤਮਾ ਦੀ ਕਿਰਪਾ ਦੇਖੋ, ਕੋਈ ਪ੍ਰਕਿਰਿਆ ਜਾਂ ਕੋਈ ਕਿਸੇ ਹਨਾ ਦੁੱਧ ਦੀ ਦਾਤ ਬਖਸ਼ੀ ਹੈ। ਸਾਰੀ ਡਿਟੇਲ ਇਹ ਆਪਾਂ ਬਾਈ ਗੁਰਮੀਤ ਤੋਂ ਲਵਾਂਗੇ। ਬਾਈ ਘੋੜੀਆਂ ਰੱਖਣ ਦਾ ਵੀ ਸ਼ੌਕੀਨ ਹੈ, ਬਾਈ ਦੇ ਚੰਗੇ ਵਲੌਗਰਾਂ ਨਾਲ ਵੀ ਲਿੰਕ ਹੈ, ਸੌਕੀ ਸਰਦਾਰ ਨਾਲ ਬੰਦਾ ਬਹੁਤ ਕਲੋਜ਼ ਹੈ। ਸਾਨੂੰ ਵੀ ਬਾਈ ਤੇ ਮਾਣ ਆ ਵੀ ਬਾਈ ਉਹਦੇ ਬਹੁਤ ਨੇੜੇ ਆ। ਦੇਖੋ ਜਿਹਦੇ ਪਿੱਛੇ ਅੱਧਾ ਪੰਜਾਬ ਬਾਈ ਪਿੱਛੇ ਸਟੈਂਡ ਲੈ ਗਿਆ ਸੀ, ਤੇ ਉਹ ਬਾਈ ਨਾਲ ਵੀ ਆਪਾਂ ਗੱਲ ਕਰਾਂਗੇ। ਆਹ ਬੱਸੀ ਆ ਮਿੱਤਰੋ, ਪ੍ਰਮਾਤਮਾ ਦੀ ਦੇਖ ਲਓ ਤੁਸੀਂ ਵੀ ਕਿਸੇ ਵੀ ਰਾਹ ਦੇ ਵਿੱਚ ਕਿਵੇਂ ਵੀ ਹਨਾ ਪ੍ਰਮਾਤਮਾ ਜਦੋਂ ਵੀ ਕੋਈ ਹਨਾ ਕਲਾ ਵਰਤਦੀ ਹੈ। ਆਹ ਦੇਖੋ, ਨਾ ਇਹ ਗੱਭਣ ਕਰਾਈ ਬਾਈ ਨੇ, ਨਾ ਸੂਈ ਹੈ, ਨਾ ਕੋਈ ਹੋਰ ਟ੍ਰੀਟਮੈਂਟ, ਅਫਸਰ ਬੱਸੀ ਸੀ। ਬਾਈ ਕਹਿੰਦਾ ਇੱਕ ਵਾਰੀ ਤਾਰਾਂ ਦਿੱਤੀਆਂ ਸੀ, ਉਦੋਂ ਅਸੀਂ ਹੀਟ ਬਣਾਤੀ ਸੀ। ਇਹ ਦੁੱਧ ਦਿੰਦੀ ਆ ਮਿੱਤਰੋ, ਬਿਨਾਂ ਕਿਸੇ ਕੋਈ ਗੱਭਣ ਨਹੀਂ ਕਰਾਈ, ਸਾਫ਼ ਕਿ ਬਾਈ ਕਹਿੰਦਾ ਅੰਦਰੋਂ ਜਮਾਂ ਸਾਫ਼ ਆ। ਬਾਕੀ ਆਪਾਂ ਡਿਟੇਲ ਬਾਈ ਤੋਂ ਲੈਨੇ ਆ, ਆਜੋ ਫਿਰ ਬਾਈ ਨਾਲ ਕਰਾਈਏ ਜਾਣ ਪਛਾਣ। ਹਾਂ ਵੀ ਗੁਰਮੀਤ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਬਾਈ?
ਹਾਂ, ਵਧੀਆ ਵਧੀਆ ਬਾਈ, ਚੜ੍ਹਦੀ ਕਲਾ।
ਪਹਿਲਾਂ ਤਾਂ ਬਾਈ ਆਪਣਾ ਪਿੰਡ ਦੱਸ ਕਿਹੜਾ ਹੈ?
ਪਿੰਡ ਬਾਈ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ। ਹਾਂ ਬਾਈ ਹਾਂ।
ਠੀਕ ਹੈ ਗੁਰਮੀਤ। ਗੁਰਮੀਤ ਲੈ ਹੁਣ ਐਂ ਦੱਸ ਬਾਈ, ਆਹ ਪਰਮਾਤਮਾ ਨੇ ਕਿਹੜੇ ਰੰਗ ਰੂਪ ਦੇ ਵਿੱਚ?
ਇਹ ਬਾਈ ਕੁਦਰਤੀ ਗੱਲ ਬਣੀ ਆ, ਜਿੱਦਾਂ ਆਪਾਂ ਕੋਈ ਮਤਲਬ ਵੀ ਕੋਈ ਜਿਵੇਂ ਆਪਾਂ ਹਜ਼ਾਰਾਂ ਚੋਂ ਇੱਕ ਬੱਛੀ ਕਹਿ ਦਈਏ ਹਨਾ ਉਦਾਂ।
ਹਾਂ ਹਾਂ।
ਇਹ ਬਾਈ ਉਵੇਂ ਹੀ ਬਣੀ ਆ। ਇਹ ਨਾ ਜਦੋਂ ਬੈਠਦੀ ਹੁੰਦੀ ਸੀ ਇਹਦੇ ਦੁੱਧ ਸਿਮਦਾ ਹੁੰਦਾ ਸੀ ਥਣਾਂ ਦੇ ਵਿੱਚੋਂ।
ਠੀਕ ਹੈ ਬਾਈ।
ਤੇ ਅਸੀਂ ਕੁਝ ਟਾਈਮ ਤਾਂ ਚਲੋ ਗੌਰ ਨਹੀਂ ਕਰੀ, ਉਦੋਂ ਬਾਅਦ ਚਲ ਗੌਰ ਕਰੀ ਤਾਂ ਪਤਾ ਲੱਗਿਆ ਵੀ ਦੁੱਧ ਆਉਣ ਲੱਗ ਗਿਆ।
ਠੀਕ ਹੈ।
ਫਿਰ ਇੱਕ ਦੋ ਡਾਕਟਰਾਂ ਨਾਲ ਵੀ ਸਲਾਹ ਕਰੀ, ਉਹ ਕਹਿੰਦੇ ਵੀ ਚੋ ਲਿਆ ਕਰੋ।
ਠੀਕ ਹੈ।
ਪਹਿਲਾਂ ਤਾਂ ਬਾਈ ਇਹਨੇ ਸ਼ੁਰੂ ਚ ਤਾਂ ਦਿੱਤਾ ਗੜਬੀ ਕੁ ਦੁੱਧ ਦੀ ਜਿੱਦਾਂ।
ਠੀਕ ਹੈ ਬਾਈ।
ਫਿਰ ਬਾਈ ਹੌਲੀ ਹੌਲੀ ਹੁਣ ਇਹ ਕਿਲੋ ਤੇ ਆ ਗਈ।
ਠੀਕ ਹੈ।
ਉਸ ਬਾਈ ਸਾਡੀ ਹੁਣ ਇਹਨੂੰ ਖੁਰਾਕ ਵੀ ਘਟਾਤੀ। ਪਹਿਲਾਂ ਇਹ ਬੱਸੀ ਤਿਆਰ ਬਾਹਲੀ ਸੀ, ਬਾਹਲੀ ਤਿਆਰ ਬੱਸੀ ਸੀ।
ਠੀਕ ਹੈ ਬਾਈ। ਠੀਕ ਹੈ। ਤੇ
ਪਤਾ ਕੀ, ਇੱਕ ਤਾਂ ਨਸਲ ਦੀ ਚੰਗੀ ਹੋਣ ਕਰਕੇ ਸਾਨੂੰ ਐ ਸੀ ਵੀ ਇਹਦੇ ਚੰਗੇ ਹੀ ਟੀਕਾ ਟੂਕਾ ਭਰਾਵਾਂਗੇ, ਪਰ ਵੀ ਵਿਧੀ ਇਹੋ ਜਿਹੀ ਬਣੀ, ਇਹ ਕੁਦਰਤੀ ਦੁੱਧ ਦੇਣ ਲੱਗ ਗਈ।
ਠੀਕ ਹੈ, ਜਾਤ ਵਾਲੀ ਹੈ।
ਹੁਣ ਬਾਈ ਅਸੀਂ ਇਹਦੀ ਖੁਰਾਕ ਵੀ ਘਟਾ ਰੱਖੀ ਹੈ ਵੀ ਚਲੋ ਜੇ ਦੁੱਧ ਮੁੜ ਜਾਵੇ ਹਨਾ।
ਠੀਕ ਹੈ ਬਾਈ। ਹਾਂ ਹਾਂ, ਠੀਕ ਹੈ।
ਤੇ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਦੇ ਆ ਵੀ ਜੇ ਕੋਈ ਤੁਹਾਡੇ ਦਿਮਾਗ ਦੇ ਵਿੱਚ ਇਸ ਬੱਸੀ ਦੇ ਪ੍ਰਤੀ ਕੋਈ ਵੀ ਮੰਨ ਲਓ ਵੀ ਦੁੱਧ ਚੋ ਲਿਆ ਕਰੀਏ ਜਾਂ ਨਾ ਚੋ ਲਿਆ ਕਰੀਏ, ਜਾਂ ਵੀ ਇਹਦਾ ਕੋਈ ਇਲਾਜ ਕਿਸੇ ਬੰਦੇ ਕੋਲ ਨਾ ਹੋਰ ਇਦਾਂ ਹੋਈ ਹੁੰਦੀ ਆ, ਕਈ ਵਾਰ ਤੁਹਾਡੀ ਵੀਡੀਓ ਦੇ ਜ਼ਰੀਏ ਸੁਣੇ ਕੋਈ ਬੰਦਾ ਪਸ਼ੂ ਰੱਖਣ ਵਾਲਾ, ਵੀ ਉਹ ਸਾਡੇ ਤੱਕ ਜ਼ਰੂਰ ਗੱਲ ਕਰੇ ਵੀ ਇਹਨੂੰ ਕੀ ਦੇਈਏ ਵੀ ਜਿਹਦੇ ਨਾਲ ਇਹ ਕੋ ਬ- ਬ- ਆਪਣੀ ਬੱਚੀ ਹੈ ਜਿਹੜੀ ਗੱਭਣ ਹੋ ਜੇ, ਇਹ ਵੀ ਦੁੱਧ ਮੁੜ ਜੇ।
ਹਾਂ ਹਾਂ ਹਾਂ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਬਾਈ। ਠੀਕ ਹੈ ਬਾਈ। ਹਾਂ, ਠੀਕ ਹੈ ਬਾਈ। ਇਹ ਗਰਮੀ ਤੋਂ ਹੁਣ ਇੱਕ ਗੱਲ ਹੋਰ ਆ ਬਾਈ, ਹੁਣ ਇਸ ਟਾਈਮ ਕਿੰਨਾ ਦੁੱਧ ਦਿੰਦੀ ਆ ਬਾਈ?
ਹੁਣ ਇਹ ਬਾਈ ਕਿਲੋ ਤੜਕੇ ਦਿੰਦੀ ਹੈ ਤੇ ਕਿਲੋ ਆਥਣੇ ਦਿੰਦੀ ਹੈ।
ਹਾਂ,
ਹੋ ਸਕਦਾ ਭੋਰਾ ਖੰਡ ਉੱਤੇ ਥੱਲੇ ਹੋਵੇ ਕਿਲੋ ਤੋਂ, ਪਰ ਖੁਰਾਕ ਇਹਦੀ ਹੁਣ ਬਿਲਕੁਲ ਘਟਾ ਰੱਖੀ ਹੈ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ।
ਤੇ ਇੱਕ ਇਹਦੇ ਕੋਈ ਹਾਲੇ ਤੱਕ ਏਆਈ ਨਹੀਂ ਕਰਾਈ, ਕੋਈ ਟੀਕਾ ਨਹੀਂ ਭਰਾਇਆ ਬਾਈ?
ਨਹੀਂ ਨਹੀਂ ਵੀਰੇ, ਇੱਕ ਵਾਰੀ ਆਈ ਸੀ ਹੀਟ ਦੇ ਵਿੱਚ, ਉਦੋਂ ਜ਼ਿਆਦਾ ਛੋਟੀ ਸੀ।
ਅੱਛਾ, ਉਦੋਂ ਟੀਕਾ ਭਰਾਇਆ ਨਹੀਂ।
ਤੇ ਹੁਣ ਵੀ ਖਰੇ ਇਹ ਪੌਣੇ ਕੁ ਦੋ ਸਾਲ ਦੀ ਕੋਈ ਆ, ਬਾਹਲੀ ਵੱਡੀ ਨਹੀਂ ਹੈਗੀ, ਓਵਰ ਗਰੋਥ ਆ ਬੱਸੀ। ਤੇ ਪਾਲੀ ਮੇਰੀ ਮਾਂ ਨੇ, ਬਸ ਜਿੰਨਾ ਉਹਨੂੰ ਵੱਡੀ ਨੂੰ ਦਾਣਾ ਪਾਇਆ ਉਨੇ ਹੀ ਇਹਨੂੰ ਪਾਇਆ।
ਹਾਂ ਠੀਕ ਹੈ।
ਇਹ ਬਰਾਬਰ ਦੀਆਂ ਨੇ ਦੋਨੇ ਮਾਵਾਂ ਧੀਆਂ ਨੇ।
ਠੀਕ ਹੈ। ਠੀਕ ਹੈ ਬਾਈ।
ਤੇ ਪਰ ਵੀ ਕੁਦਰਤ ਮਹਾਰਾਜ ਦੇਖੋ ਵੀ ਦੁੱਧ ਦੇਣ ਲੱਗ ਗਈ।
ਯਾਰ ਮੈਂ ਵੀ ਕਮਾਲ ਹੈ ਯਾਰ ਗੁਰਮੀਤ।
ਹਾਂ।
ਤਾਂ ਦੇਖ ਪ੍ਰਮਾਤਮਾ ਨੇ ਹਨਾ, ਆਏ ਨਹੀਂ ਪਤਾ ਪ੍ਰਮਾਤਮਾ ਦਾ ਕਿਹੜੇ ਰੰਗਾਂ 'ਚ ਰਾਜੀ ਹੈ।
ਹਾਂ। ਹਾਂ। ਨਹੀਂ, ਸਹੀ ਗੱਲ ਆ ਬਾਈ, ਲੋਕਾਂ ਦੀਆਂ ਦੁੱਧ।
ਮਿੱਤਰੋ, ਤੁਸੀਂ ਦੇਖ ਸਕਦੇ ਹੋ ਪ੍ਰਿੰਟਰ ਵੱਸੀ ਹੈ ਪੂਰੀ। ਆ ਦੇਖੋ ਕਿੰਨੀ ਵਾਈਟਨੈਸ ਹੈਗੀ, ਸੋਹਣੀ ਸੋਹਣਾ ਗੋਲ ਕੰਨ ਲੱਗਿਆ ਹੈਗਾ। ਇਹ ਬੱਸੀ ਮਿੱਤਰੋ ਕੋਈ ਸੇਲ ਵਾਸਤੇ ਨਹੀਂ, ਇੱਕ ਆਪਾਂ ਦਿਖਾ ਰਹੇ ਹਾਂ ਵੀ ਪਰਮਾਤਮਾ ਨੇ ਜਦੋਂ ਕਿਸੇ ਵੀ ਰੂਪ ਦੇ ਵਿੱਚ ਆ ਕੇ ਕੋਈ ਵੀ ਕਲਾ ਵਰਤਦੀ ਹੁੰਦੀ ਹੈ। ਇਹ ਦੇਖੋ ਬਾਈ ਦੇ ਘਰੇ ਬਿਨਾਂ ਸੂਏ, ਬਿਨਾਂ ਗੱਭਣ ਕਰਾਏ, ਕੋਈ ਏਆਈ ਨਹੀਂ ਕਰਾਈ, ਅਫਸਰ ਬੱਸੀ ਹੈ, ਦੁੱਧ ਦਿੰਦੀ ਹੈ। ਦੇਖੋ ਪਰਮਾਤਮਾ ਆਈ। ਗੁਰਮੀਤ ਨਾਲ ਬਾਈ ਨਾਲ ਗੱਲ ਕਰਦੇ ਸੀਗੇ, ਵਿਚਾਰ ਕਰਦੇ ਸੀ, ਮੈਂ ਕਿਹਾ ਯਾਰ ਕਮਾਲ ਦੀ ਗੱਲ ਹੈ। ਦੇਖੋ ਆਹ ਗੁਰਮੀਤ ਦੇ ਪਸ਼ੂ ਆ, ਚੰਗੇ ਪਸ਼ੂ ਰੱਖਦਾ ਬਾਈ। ਤੁਹਾਨੂੰ ਘੋੜੀਆਂ ਦਿਖਾਉਣੀਆਂ ਬਾਈ ਦੀਆਂ, ਬਸ਼ੇਰਾ ਬਾਈ ਕੋਲੇ ਆ, ਬਹੁਤ ਸੋਹਣਾ। ਆ ਦੇਖੋ ਮਿੱਤਰੋ, ਚੰਗੀਆਂ ਪਾਲੀਆਂ ਹੋਈਆਂ, ਬਾਈ ਸ਼ੌਂਕ ਪੂਰਾ ਕਰਦਾ। ਆ ਦੇਖੋ ਮਿੱਤਰੋ, ਆ ਬੱਚਾ ਦਿੱਤਾ ਹੈ। ਗੁਰਮੀਤ, ਹੁਣ ਇੱਕ ਗੱਲ ਹੋਰ ਦੱਸ।
ਹਾਂ ਬਾਈ। ਹਾਂ ਬਾਈ।
ਆ ਯਾਰ ਬੱਚਾ ਕਿਹੜੇ ਬ- ਘੋੜੇ ਦਾ ਯਾਰ?
ਇਹ ਬੱਚਾ ਬਾਈ ਜੀਵਨ ਵਾਲੇ ਘੋੜੇ ਦਾ, ਇਹ ਬਾਜ ਘੋੜਾ ਭਾਦਲੇ ਵਾਲਾ ਜਿਹੜਾ, ਸਾਰਾ ਪੰਜਾਬ ਹੀ ਜਾਣਦਾ ਉਸ ਘੋੜੇ ਨੂੰ।
ਅੱਛਾ।
ਇਹ ਉਸ ਘੋੜੇ ਦਾ ਪੋਤਾ।
ਠੀਕ ਹੈ ਬਾਈ।
ਤੇ ਆਪਣੇ ਪਿੰਡ ਹੀ ਹੈ ਜਿਹੜਾ ਜੀਵਨ ਬਾਈ ਕੋਲੇ, ਬਹੁਤ ਮਿਹਨਤੀ ਬੰਦਾ ਹੈ, ਨੇਕ ਇਨਸਾਨ ਬੰਦਾ ਹੈ।
ਠੀਕ ਹੈ। ਹਾਂ ਹਾਂ ਜਮਾ।
ਤੇ ਉਸ ਘੋੜੇ ਦਾ ਇਹ ਬੱਚਾ ਹੈ। ਇਹ ਬਈ ਐ ਮੰਨ ਲਓ ਵੀ ਪਹਿਲਾ ਦੂਜਾ ਬੱਚਾ ਹੀ ਆ ਉਸ ਘੋੜੇ ਦਾ। ਤੇ ਪੂਰਾ ਟੌਪ ਆ।
ਠੀਕ ਹੈ ਬਾਈ। ਯਾਰ ਬੱਚੇ ਹੀ ਬੜਾ ਕਮਾਲ ਦਿੱਤਾ ਯਾਰ ਘੋੜੇ ਨੇ।
ਯਾਰ, ਪੂਰਾ ਓਵਰ ਗਰੋਥ ਬੱਚਾ ਬਾਈ, ਪੂਰਾ ਟੌਪ ਬੱਚਾ, ਪੂਰਾ ਟੌਪ।
ਜ- ਹਾਂ, ਬਾਕੀ ਕਿੰਨੇ ਇੰਚ ਹੋ ਗਈ ਘੋੜੀ ਆਪਣੀ ਫਿਰ?
ਹੂੰ। ਘੋੜੀ ਬਈ ਆਪਣੀ ਸੱਠ ਕੁ ਦੇ ਕਰੀਬ ਆ, ਚਲੋ ਅੱਧਾ ਇੰਚ ਘੱਟ ਵੱਧ ਹੋਵੇ ਉਹ ਆਪਾਂ ਕਹਿ ਨਹੀਂ ਸਕਦੇ ਹਨਾ, ਇੰਨੀ ਕਾ।
ਹਾਂ ਹਾਂ ਹਾਂ। ਆ ਦੇਖੋ ਮਿੱਤਰੋ, ਆ ਸਾਡੇ ਪਿੰਡ ਵਾਲਾ ਜਿਹੜਾ ਬਾਜ ਘੋੜਾ ਜੀਵਨ ਵਾਲਾ, ਵਧੀਆ ਫੇਮਸ ਬਾਦਸ਼ਾਹ, ਬਾਦਸ਼ਾਹ, ਠੀਕ ਹੈ, ਬਾਜ ਦਾ ਪੋਤਾ ਹੈ, ਬਾਦਸ਼ਾਹ ਘੋੜੇ ਦਾ ਬੱਚਾ ਹੈ, ਆਪਣੇ ਬਾਈ ਜੀਵਨ ਕੋਲੇ ਹੈ।
ਬਾਦਸ਼ਾਹ, ਬਾਦਸ਼ਾਹ ਬਾਈ। ਹਾਂ, ਬਾਜ ਦਾ ਪੋਤਾ ਹੈ। ਹਾਂ
ਕੋਈ ਨਾ, ਆਪਾਂ ਉਹ ਵੀ ਤੁਹਾਨੂੰ ਕਦੇ ਦਿਖਾਵਾਂਗੇ, ਪਰਮਾਤਮਾ ਰੱਖੇ ਸੁੱਖ। ਤੇ ਮਿੱਤਰੋ, ਬੱਚਾ ਜਿਹੜੇ ਹਿਸਾਬ ਨਾਲ ਇਹਦੇ ਸ਼ੋਲਡਰ ਲੱਗੇ ਆ ਨਾ, ਇਹਨੇ ਵੀ ਕੋਈ ਗੱਲਬਾਤ ਬਣਨੀ ਹੈ। ਜਿੱਦਣ ਇਹ ਤਿਆਰ ਹੋ ਗਿਆ, ਸਪੈਸ਼ਲ ਆਪਾਂ ਇਹਦਾ ਬਲੌਗ ਬਣਾਵਾਂਗੇ।
ਹਾਂ, ਸੱਚੇ ਪਾਤਸ਼ਾਹ ਦੀ ਉਮਰ ਲੰਮੀ ਕਰੇ।
ਹਾਂ, ਪਰਮਾਤਮਾ ਤੰਦਰੁਸਤੀ ਰੱਖੇ।
ਹਾਂ ਹਾਂ, ਬਸ ਵੀ ਵਿਚਾਰ ਇਹੀ ਹੈ ਬਸ ਵੀ ਉਸ ਬੱਸੀ ਬਾਰੇ ਵੀ ਜਰੂਰ ਦੱਸੋ ਕਮੈਂਟ।
ਲੈ ਗੁਰਮੀਤ, ਹੋਰ ਕੋਈ ਵਿਚਾਰ? ਹਾਂ, ਉਹ ਤਾਂ ਯਾਰ ਕਮਾਲ ਹੀ ਹੋ ਗਈ ਯਾਰ, ਹਨਾ ਗੁਰਮੀਤ?
ਹਾਂ ਹਾਂ, ਕਮਾ ਕਮਾਲ ਹੀ ਹੈ ਬਈ ਯਾਰ।
ਹਾਂ, ਲਓ ਵੀ ਮਿੱਤਰੋ, ਦੇਖੋ ਬਾਈ ਸ਼ੌਂਕ ਪੂਰਾ ਕਰਦਾਗਾ।
ਹਾਂ।
ਤੇ ਬਾਕੀ ਤੁਹਾਨੂੰ ਇੱਕ ਵਾਰੀ ਹੋਰ ਦਿਖਾ ਦਿੰਨੇ ਆ।
ਹੂੰ
ਬੱਸੀ ਆਹ ਬੱਸੀ ਆ ਮਿੱਤਰੋ, ਦੇਖ ਲਓ, ਕੋਈ ਟੀਕਾ ਨਹੀਂ ਭਰਾਇਆ ਸੀ, ਕੋਈ ਸੂਈ ਨਹੀਂ, ਅਫਸਰ ਬੱਸੀ ਇਹ ਖੀਰੀ ਹੈ ਤੇ ਦੁੱਧ ਦਿੰਦੀ ਹੈਗੀ।
ਹੂੰ।
ਠੀਕ ਹੈ ਗੁਰਮੀਤ, ਧੰਨਵਾਦ।
ਹਾਂ ਬਈ, ਧੰਨਵਾਦ ਵੀਰੇ।
ਵੀਡੀਓ ਚੰਗੀ ਲੱਗਦੀ ਹੁੰਦੀ ਆ ਮਿੱਤਰੋ, ਸ਼ੇਅਰ ਕਰ ਦਿਆ ਕਰੋ। ਆਪਾਂ ਕੋਈ ਨਾ ਕੋਈ ਆਪਾਂ ਜ਼ਿੰਦਗੀ ਦੇ ਵਿੱਚ ਮੈਸੇਜ ਹੀ ਜਾਂਦਾਗਾ। ਤੇ ਅੱਜ ਤੁਹਾਨੂੰ ਬੱਸੀ ਦਿਖਾਉਣੀ ਸੀਗੀ ਆਪਾਂ। ਤੇ ਮਿੱਤਰੋ, ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਸੰਗਤ।